ਮੇਰਾ ਨਾਮ ਕਵਲਜੀਤ ਕੌਰ ਹੈ ਜੀ। ਮੇਰਾ ਪਿੰਡ ਸਰਾਂ ਤਲਵੰਡੀ ਹੈ ਜੀ। ਮੇ- ਮੇਰਾ ਨਾ ਬਾਰਿਸ਼ ਹੋਣ ਦੇ ਕਾਰਨ ਛੱਬੀ ਤਰੀਕ ਨੂੰ ਬਾਲਿਆਂ ਵਾਲੀ ਛੱਤ ਡਿੱਗ ਗਈ ਆ ਤੇ ਸੰਸਥਾ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਮੇਰੀ ਮਦਦ ਕੀਤੀ ਜਾਵੇ।
ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਹੋ ਰਹੀ ਤੇਜ਼ ਬਰਸਾਤ ਦੇ ਕਾਰਨ ਜ਼ਿਲ੍ਹਾ ਤਰਨਤਾਰਨ ਦੀ ਤਹਿਸੀਲ ਖਡੂਰ ਸਾਹਿਬ ਅਤੇ ਹਲਕਾ ਬਾਬਾ ਬਕਾਲਾ ਸਾਹਿਬ ਅਧੀਨ ਪੀ- ਪੈਂਦੇ ਪਿੰਡ ਸਰਾਏ ਤਲਵੰਡੀ ਵਿਖੇ ਬੀਤੇ ਕੁਝ ਦਿਨ ਪਹਿਲਾਂ ਕਿਸਾਨ ਪਰਿਵਾਰ ਨਾਲ ਸੰਬੰਧਿਤ, ਪਰ ਜ਼ਮੀਨ ਨਾ ਹੋਣ ਕਾਰਨ ਬਹੁਤ ਹੀ ਗਰੀਬੀ ਵਿੱਚ ਦਿਨ ਕੱਟ ਰਹੇ ਕਵਲਜੀਤ ਕੌਰ, ਪਤਨੀ ਗੁਰਪ੍ਰੀਤ ਸਿੰਘ, ਵਾਸੀ ਸਰਾਏ ਤਲਵੰਡੀ, ਜੋ ਆਪਣੇ ਦੋਨਾਂ ਬੱਚਿਆਂ ਸਮੇਤ ਘਰ ਦੇ ਵਿਹੜੇ ਵਿੱਚ ਸੁੱਤੇ ਪਏ ਸਨ, ਤਾਂ ਅਚਾਨਕ ਉਹਨਾਂ ਦੇ ਇੱਕੋ ਇੱਕ ਕੱਚੇ ਕੋਠੇ ਤੇ ਬਾਲਿਆਂ ਦੀ ਛੱਤ ਸੀ, ਰਾਤ ਸਮੇਂ ਡਿੱਗ ਪਈ। ਉਹਨਾਂ ਦੇ ਬਾਹਰ ਸੁੱਤੇ ਹੋਣ ਕਾਰਨ ਉਹਨਾਂ ਦੇ ਪਰਿਵਾਰ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਘਰ ਦੀ ਵੰਡ ਵਿੱਚੋਂ ਆਏ ਇੱਕੋ ਇੱਕ ਕਮਰੇ ਤੇ ਡਿੱਗ ਜਾਣ ਦੇ ਪੀੜਤ ਕਵਲਜੀਤ ਕੌਰ ਦੇ ਪਿੰਡ ਸਰਪੰਚ ਦੇ ਜਗਬੀਰ ਸਿੰਘ, ਗੁਰਨਾਮ ਸਿੰਘ, ਜਗਮੋਹਨ ਸਿੰਘ ਤੇ ਹੋਰ ਮੋਹਤਬਰ ਵਿਅਕਤੀਆਂ ਨੇ ਮੌਜੂਦਾ ਪੰਜਾਬ ਸਰਕਾਰ ਅਤੇ ਸਿੱਖ ਸੰਸਥਾਵਾਂ ਪਾਸੋਂ ਪੁਰਜ਼ੋਰ ਅਪੀਲ ਕਰਦਿਆਂ ਕਿਹਾ ਕਿ ਉਸ ਦੇ ਤੇ ਉਸ ਦੇ ਬੱਚਿਆਂ ਦੇ ਸਿਰ ਲੁਕਾਵੇ ਲਈ ਉਹਨਾਂ ਨੂੰ ਘਰ ਬਣਾ ਕੇ ਦਿੱਤਾ ਜਾਵੇ, ਤਾਂ ਜੋ ਉਸ ਦੇ ਛੋਟੇ-ਛੋਟੇ ਬੱਚਿਆਂ, ਲੜਕਾ ਛੇਵੀਂ ਅਤੇ ਲੜਕੀ ਚੌਥੀ ਕਲਾਸ ਵਿੱਚ ਪੜ੍ਹ ਰਹੇ ਹਨ, ਜੋ ਕਿ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹਨ, ਉਹਨਾਂ ਨੂੰ ਘਰ ਦਾ ਘਰ ਦੀ ਦੁਬਾਰਾ ਛੱਤ ਮਿਲ ਸਕੇ ਤੇ ਪੜ੍ਹਨ ਵਿੱਚ ਵੀ ਕੋਈ ਦਿੱਕਤ ਨਾ ਆ ਸਕੇ। ਪੀੜਤ ਪਰਿਵਾਰ ਦੀ ਮਦਦ ਕਰਨ ਲਈ ਉਹਨਾਂ ਦੇ ਫੋਨ ਨੰਬਰ ਨੜਿਨਵੇਂ ਨੌ ਸੌ ਤਿਰਾਸੀ ਉਨਾਨਵੇਂ ਚਾਰ ਸੌ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ।
ਕਵਲਜੀਤ ਕੌਰ ਹੈ ਜੀ, ਪਿੰਡ ਸਰਾਂ ਤਲਵੰਡੀ ਹੈ ਜੀ। ਮੀਂਹ ਪੈਣ ਦਾ ਕਰਕੇ ਜੀ ਛੱਬੀ ਤਰੀਕ ਦੀ ਰਾਤ ਨੂੰ ਛੱਤ ਡਿੱਗ ਗਈ ਹੈ ਜੀ। ਠੀਕ, ਅਸੀਂ ਇਹ ਕਰਦੇ ਹਾਂ ਜੀ ਸਾਡੀ ਸਹਾਇਤਾ ਕੀਤੀ ਜਾਵੇ ਜੋ ਵੀ ਜਿੰਨੀ ਵੀ ਹੋ ਸਕੇ। ਹਾਂਜੀ, ਸਮਾਨ ਦਾ ਨੁਕਸਾਨ ਹੋਇਆ ਜੀ, ਬਾਕੀ ਅਸੀਂ ਠੀਕ ਬਾਹਰ ਹੀ ਮੀਂਹ ਪੈਣ ਦਾ ਕਰਕੇ ਬਾਹਰ ਇੱਥੇ ਬਰਾਂਡੇ ਵਿੱਚ ਹੀ ਉਹਦਾ ਕਰਕੇ ਬਚਾਅ ਹੋ ਗਿਆ ਥੋੜ੍ਹਾ ਜਿਹਾ ਸਾਡਾ। ਬਾਕੀ
ਮੈਂ ਜਗਮੋਹਨ ਸਿੰਘ ਜੀ, ਪਿੰਡ ਚੱਕ ਰਖਾਵਾਂ। ਮੈਂ ਇੱਥੇ ਇਹਨਾਂ ਕੋਲ ਰਿਸ਼ਤੇਦਾਰਾਂ ਕੋਲ ਆਇਆ, ਰਿਸ਼ਤੇਦਾਰ ਹੈ ਇਹਨਾਂ ਦੀ। ਛੱਬੀ ਤਰੀਕ ਨੂੰ ਰਾਤ ਮੀਂਹ ਪੈਣ ਦੇ ਕਾਰਨ ਕੋਠੇ ਜਿਹੜੀ ਛੱਤ ਹੈ ਬਾ- ਬਾਲਿਆਂ ਵਾਲੀ ਡਿੱਗ ਪਈ ਆ ਤੇ ਸਮਾਨ ਦਾ ਕਾਫੀ ਨੁਕਸਾਨ ਹੋਇਆ ਹੈ। ਆਪ ਦੇ ਬਾਹਰ ਸੀਗੇ ਤੇ ਵਿਚਾਰੇ ਦੋ ਛੋਟੇ ਦੋ ਬੱਚੇ ਆ, ਬੀਬੀ ਆ ਇਕੱਲੀ। ਜਿੰਨੀ ਵੀ ਸਹਾਇਤਾ ਹੋ ਸਕਦੀ ਹੈ, ਅਸੀਂ ਸਰਕਾਰ ਕੋਲੋਂ ਵੀ, ਸੰਗਤ ਕੋਲੋਂ ਵੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਗਰੀਬ ਪਰਿਵਾਰ ਦੀ ਸਹਾਇਤਾ ਕਰਕੇ ਇਹਨਾਂ ਦਾ ਮਕਾਨ ਬਣਾਇਆ ਜਾਵੇ ਤੇ ਜੋ ਇਹਨਾਂ ਦਾ ਜੋ ਕਿ ਘਰ ਵਿੱਚ ਰਹਿਣਾ ਸੌਖਾ ਹੋ ਸਕੇ।